ਗੁਰੂ ਨਾਨਕ ਦੇ ਨਾਂ ਤੇ ਲੁੱਟ ਹੋ ਰਹੀ ਹੈ। ਹੋਰ ਤਾਂ ਹੋਰ, ਜਿਹੜੇ ਬਾਕੀ ਬਾਹਰੀ ਹੋਰਨਾਂ ਧਰਮਾਂ ਦਾ ਓਟ ਆਸਰਾ ਲੈ ਕੇ, ਪੀਰਾਂ ਫਕੀਰਾਂ ਦਾ ਓਟ ਆਸਰਾ ਲੈ ਕੇ ਲੁੱਟਦੇ ਆ, ਉਹ ਤਾਂ ਵੱਖਰੀ ਗੱਲ ਆ, ਉਹ ਤੇ ਬਹੁਤ ਦੂਰ ਦੀ ਗੱਲ ਹੈ। ਦੇਵੀ ਦੇਵਤਿਆਂ ਦਾ ਓਟ ਆਸਰਾ ਲੈ ਕੇ ਲੁੱਟਦੇ, ਉਹ ਤਾਂ ਵੱਖਰੀ ਗੱਲ ਹੈ। ਅੱਜ ਜਿਹੜੇ ਬਾਪੂ ਨਾਨਕ ਨੇ ਉਹਨਾਂ ਦੂਸਰੇ ਧਰਮ ਵਾਲੇ ਲੋਕਾਂ ਨੂੰ ਸਮਝਾਇਆ, ਜਿਹੜੇ ਪਖੰਡ ਕਰਕੇ, ਕਰਮਕਾਂਡ ਕਰਕੇ ਲੋਕਾਂ ਨੂੰ ਲੁੱਟਦੇ ਸੀ, ਅੱਜ ਉਸੇ ਬਾਬੇ ਨਾਨਕ ਦੇ ਨਾਂ ਤੇ ਲੁੱਟਿਆ ਜਾ ਰਿਹਾ। ਇਹ ਕਿਉਂ ਹੋ ਰਿਹਾ? ਕਿਉਂਕਿ ਜਿਹੜੀਆਂ ਸਿੱਖ ਵਿਰੋਧੀ ਏਜੰਸੀਆਂ, ਸਿੱਖ ਵਿਰੋਧੀ ਤਾਕਤਾਂ ਨੇ ਨਾ, ਉਹਨਾਂ ਨੇ ਸਾਡੇ ਦਿਮਾਗ ਦੇ ਵਿੱਚ ਅਜਿਹਾ ਕੂੜ ਕਬਾੜ ਭਰਨ ਵਾਸਤੇ ਇੱਥੇ ਭੇਖੀ ਸਾਧਾਂ ਦੇ, ਭੇਖੀ ਬਾਬਿਆਂ ਦੇ ਬੜੇ ਬੱਗ ਛੱਡੇ ਹੋਏ ਆ, ਉਹਨਾਂ ਨੂੰ ਬੜੀ ਸਪੋਰਟ ਕੀਤੀ ਹੈ। ਆ ਮੈਂ ਤੇ ਕਹਿੰਦਾ ਹੁੰਦਾ, ਕਹਿੰਦੇ ਆ ਕਿ ਉੱਥੇ ਅੱਜ ਤੱਕ ਉਹਨਾਂ ਨੇ ਇੱਕ ਮੱਥਾ ਨਹੀਂ ਟਿਕਾਇਆ ਜੀ ਫਲਾਣੇ ਬਾਬੇ ਨੇ ਆਪਣੇ ਡੇਰੇ ਦੇ। ਉਹ ਤੁਹਾਡੇ ਆ ਚਿੱਲਰ ਗਿਣਨ ਤੇ ਕੌਣ ਮੱਥਾ ਮਾਰੇ ਬਾਬਿਆਂ ਨੂੰ, ਇਹਨਾਂ ਚਿੱਲਰਾਂ ਦੀ ਕਿਆ ਲੋੜ ਹੈ, ਐਵੇਂ ਥੁੱਕ ਮੁੱਕ ਚੱਲੇਗਾ ਦਸ ਦਸ ਦੇ ਪਾਟੇ ਨੋਟ ਗਿਣ ਕੇ। ਬਾਬਿਆਂ ਨੂੰ ਗੁੱਟੀਆਂ ਆਉਂਦੀਆਂ ਏਜੰਸੀਆਂ ਤੋਂ ਪਿਆਰਿਓ, ਤੁਹਾਡੇ ਦਸਾਂ ਤੇ ਕਿੱਥੇ ਮੱਥਾ ਮਾਰਨਾ ਹੁਣ। ਆ ਗੱਲਾਂ ਅਸੀਂ ਗਿਣਦੇ ਆਂ, ਆਏ ਸੰਗਰਾਂਦ ਤੇ ਦਸ ਵੀਹ ਜਾਣੇ ਇਕੱਠੇ ਕਰਨੇ ਪੈਂਦੇ, ਫਿਰ ਘੰਟਾ ਲੱਗਦਾ। ਪਹਿਲਾਂ ਤਾਂ ਨੋਟ ਸਿੱਧੇ ਕਰੋ, ਫਿਰ ਪਾਣੀ ਲਓ, ਕੋਈ ਪਾਟਿਆ ਹੁੰਦਾ, ਕੋਈ ਰੇਤੇ ਨਾਲ ਲਿਬੜਿਆ ਹੁੰਦਾ। ਇਹਨਾਂ ਤੇ ਕਿਹੜਾ ਮੱਥਾ ਮਾਰੇ। ਅਖੇ ਜੀ ਬਾਬੇ ਮੱਥਾ ਨਹੀਂ ਟਿਕਾਉਂਦੇ, ਬਾਬੇ ਦੇ ਅਖੇ ਡੇਰੇ ਮੱਥਾ ਨਹੀਂ ਟਿਕਿਆ। ਉਹਨਾਂ ਨੂੰ ਕਿਆ ਲੋੜ ਪਈ ਹੈ ਮੱਥਾ ਟਿਕਾਉਣ ਦੀ? ਤੁਹਾਡੇ ਚਿੱਲਰਾਂ ਤੇ ਥੋੜੂ ਮੱਥਾ ਮਾਰਨਾ ਉਹਨਾਂ ਉਹਨਾਂ ਕੋਲੇ ਗੁੱਠੀਆਂ ਆਉਂਦੀਆਂ ਨੇ। ਤੇ ਜੇ ਫਿਰ ਸੋਚ ਕੇ ਦੇਖੋ, ਜੇ ਉਹ ਮੱਥਾ ਨਹੀਂ ਟਿਕਾਉਂਦੇ, ਫਿਰ ਉਹਨਾਂ ਕੋਲੇ ਇੰਨੀਆਂ ਮਹਿੰਗੀਆਂ ਗੱਡੀਆਂ, ਇੰਨੇ ਮਹਿੰਗੇ ਵੱਡੇ ਡੇਰੇ ਕਿੱਥੋਂ ਆਉਂਦੇ ਨੇ? ਕਿੱਥੇ ਉਹ ਇੰਨੀ ਲਗਜ਼ਰੀ ਜ਼ਿੰਦਗੀ ਜਿਉਂ ਰਹੇ ਹੈ? ਉਹ ਆਪ ਰੋਟੀ ਖਾ ਕੇ ਰਾਜੀ ਨਹੀਂ, ਆਪ ਬੁਰਕੀ ਤੋੜ ਕੇ ਰਾਜੀ ਨਹੀਂ, ਸੇਵਕ ਬੁਰਕੀ ਤੋੜ ਕੇ ਪਾਉਂਦਾ। ਉਹਨਾਂ ਕੋਲੇ ਇੰਨਾ ਖਰਚ ਕਰਨ ਵਾਸਤੇ ਪੈਸਾ ਆਉਂਦਾ ਕਿੱਥੋਂ ਹੈ? ਅੰਦਰ ਖਾਤੇ ਲੋਕ ਦੇ ਰਹੇ ਹੈ, ਸਿੱਖ ਵਿਰੋਧੀ ਤਾਕਤਾਂ ਦੇ ਰਹੀਆਂ ਨੇ ਕਿ ਤੁਸੀਂ ਆਮ ਲੋਕਾਂ ਦੇ ਦਿਮਾਗ ਦੇ ਵਿੱਚ ਪਖੰਡ ਦਾ, ਵਹਿਮਾਂ ਭਰਮਾਂ ਦਾ ਕੂੜ ਕਬਾੜਾ ਭਰੀ ਚੱਲੋ। ਤਾਂ ਹੀ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀਆਂ ਲਾ ਲਈਆਂ ਇਹਨਾਂ ਲੋਕਾਂ ਨੇ ਪਿਆਰਿਓ। ਤੇ ਜਿਹੜੇ ਫਿਰ ਅਸੀਂ ਜਾਣ ਵਾਲੇ, ਅਸੀਂ ਕਹਿੰਦੇ ਜੀ ਬਾਬੇ ਨੇ ਫਲਾਨਾ ਕੰਮ ਕੀਤਾ, ਬਾਬੇ ਨੇ ਫਲਾਨਾ ਕੰਮ ਕੀਤਾ, ਫਿਰ ਕੀ ਹੋ ਗਿਆ ਜੇ ਕੁਰਸੀ ਲੈ, ਫਿਰ ਇਹਦੇ ਇਹਦੇ ਮੁਤਾਬਕ ਤੇ ਸਰਸੇ ਵਾਲੇ ਨੂੰ ਵੀ ਮਾਫ ਕਰ ਦਿਓ ਉਹਨੇ ਕਿ ਫਿਰ ਕਿ ਉਹ ਵੀ ਖੂਨਦਾਨ ਬਹੁਤ ਕਰਦਾ ਹੈ, ਉਹ ਉਹ ਹੋਰ ਬੜੇ ਸਮਾਜ ਦੇ ਕੰਮ ਕਰਦਾ ਹੈ। ਫਿਰ ਤੇ ਉਹ ਉਹਨੇ ਜੇ ਗੁਰੂ ਸਾਹਿਬ ਜੀ ਦੀ ਰੀਸ ਕਰ ਲਈ ਜਾਮਾ ਪਾ ਕੇ, ਫਿਰ ਕੀ ਹੋ ਗਿਆ, ਉਹਨੂੰ ਮਾਫ ਕਰ ਦਿਓ। ਐਵੇਂ ਜੇਲ੍ਹ 'ਚ ਸੁਟਾਇਆ ਵਿਚਾਰਾ। ਕਿਉਂ?